ਹੋਟਲ ਵਾਲੀ ਸਮਝਿਆ ਹੋਇਆ। ਜੇ ਕੋਈ ਆ ਗਿਆ ਤੇ ਫਿਰ ਨਹੀਂ ਬਣਾਵਾਂਗੇ, ਨਹੀਂ ਫਿਰ ਵੀ ਬਣਾਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸ਼ਾਮ ਦੇ ਵੱਜ ਰਹੇ ਨੇ 6:30, ਰੋਟੀ ਪਾਣੀ ਦਾ ਟਾਈਮ ਹੈ ਤੇ ਇੱਧਰ ਮੇਰਾ ਬਾਂਦਰ ਜਿਹੜਾ ਉਹ ਨੱਚਦਾ ਪਿਆ ਏ। ਚੱਕ ਧੂਮ ਧੂਮ ਚੱਕ ਚੱਕ। ਕਿਵੇਂ, ਸਕੂਲੇ ਫੰਕਸ਼ਨ ਹੈ? ਹਾਂ। ਐਵੇਂ ਜੀ ਕਰਦਾ ਹੈ ਨੱਚਣ ਦਾ।
ਐਨੂਅਲ ਫੰਕਸ਼ਨ ਹੈ।
ਅੱਛਾ, ਉਹ ਕਿਦੋਂ ਆ?
ਉਹ 5 ਮੰਥ ਨੂੰ ਹੈ।
5 ਮੰਥ ਨੂੰ? 5 ਮੰਥ ਯਾਨੀ 5 ਮਹੀਨਿਆਂ ਬਾਅਦ ਹੈ। ਤੇ ਤੂੰ ਨੱਚੀ ਅੱਜ ਜਾਂਦੇ ਆ ਯਾਰ।
ਮੈਂ ਫਸਟ ਆਣਾ ਲਾਸਟ।
ਪੇਪਰ ਭਾਵੇਂ ਕੱਲ੍ਹ ਹੋਵੇ, ਉਹ ਕਹਿਣਾ ਕੱਲ੍ਹ ਹੈ, ਕੋਈ ਗੱਲ ਨਹੀਂ, ਪੜ੍ਹ ਲਾਂਗੇ, ਸਾਰੀ ਰਾਤ ਪਈ ਹੈ। ਤੇ 5 ਮਹੀਨੇ ਲੇਟ ਫੰਕਸ਼ਨ ਹੈ ਤੇ ਤਿਆਰੀ ਅੱਜ ਤੋਂ ਸ਼ੁਰੂ ਹੋ ਰਹੀ। ਵੇਖ ਲਓ, ਪੜ੍ਹਾਈ 'ਚ ਤੇ ਨੱਚਣ ਗਾਣ 'ਚ ਕਿੱਡਾ ਚਾਅ ਈ ਬੱਚਿਆਂ ਨੂੰ। ਬਈ ਮੈਂ ਤੇ ਰੱਖ ਲਿਆ ਚਕਲਾ ਬੇਲਣਾ, ਰੋਟੀ ਬਣਾਉਣ ਦੀ ਤਿਆਰੀ ਹੈ, ਪਰ ਸਬਜ਼ੀ ਹੁਣੇ ਤੀਕਰ ਤਿਆਰ ਨਹੀਂ ਹੋਈ, ਕਿਉਂਕਿ ਸਮਝ ਨਹੀਂ ਲੱਗਦਾ। ਇਹ ਤੇ ਰੋਜ਼ ਦਾ ਬੜਾ ਵੱਡਾ ਸਿਆਪਾ, ਬੜੀ ਵੱਡੀ ਟੈਨਸ਼ਨ ਕਿ ਅੱਜ ਕੀ ਸਬਜ਼ੀ ਬਣਾਣੀ ਹੈ। ਸਭ ਨੇ ਬੜੇ ਪਲੇਟਾਂ ਪਲੂਟਾਂ ਲੈ ਕੇ ਬਹਿ ਜਾਣਾ ਰੋਟੀ ਖਾਣ, ਲੇਕਿਨ ਇਹ ਜ਼ਿੰਮੇਵਾਰੀ ਤੇ ਟੈਨਸ਼ਨ ਮੇਰੀ ਹੈ ਕਿ ਸਬਜ਼ੀ ਅੱਜ ਕੀ ਬਣਾਣੀ ਹੈ। ਕੜਾਹੀ ਧਰੀ ਫਿਰਦੀ ਹਾਂ ਮੈਂ, ਤੇ ਸਰਦਾਰ ਜੀ ਲੈ ਆਏ ਨੇ ਪਨੀਰ। ਹਾਂ, ਪਨੀਰ ਲੈ ਆਏ ਨੇ, ਲੈ ਆਏ ਹੈ। ਹੁਣ ਬਣੇਗੀ ਪਨੀਰ ਦੀ ਭੁਰਜੀ, ਨਾਲ ਬਣੇਗੀ ਰੋਟੀ। ਠੀਕ ਹੈ ਜੀ। ਉਹਦੇ ਬਾਅਦ ਅਸੀਂ ਇੱਕ ਚੋਰੀ ਚੋਰੀ ਚੀਜ਼ ਬਣਾਣੀ ਹੈ। ਜੇ ਕਾਮਯਾਬ ਹੋ ਗਏ ਤੇ ਜ਼ਰੂਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਚੋਰੀ ਬਣ ਰਹੀ ਹੈ। ਸਾਰੇ ਜਣੇ ਇਸ ਟਾਈਮ ਘਰੇ ਟਿਕੇ ਹੋਏ ਹੈ। ਜੇ ਕੋਈ ਆ ਗਿਆ ਤੇ ਫਿਰ ਨਹੀਂ ਬਣਾਵਾਂਗੇ, ਨਹੀਂ ਫਿਰ ਵੀ ਬਣਾਵਾਂਗੇ, <laughs> ਬਣਾਣੀ ਪੈਣੀ ਹੈ, ਬਣਾਵਾਂਗੇ ਜ਼ਰੂਰ। ਬਸ ਰੋਟੀ ਪਾਣੀ ਬਣਾ ਲਈਏ ਤੇ ਖਾ ਲਈਏ, ਵਿਹਲੇ ਹੋ ਕੇ ਬਣਾਵਾਂਗੇ। ਹੁਣ ਤੁਸੀਂ ਸੋਚ ਰਹੇ ਹੋਗੇ ਇੱਦਾਂ ਦੀ ਕਿੱਦਾਂ ਦੀ ਚੀਜ਼ ਹੈ ਕਿ ਵਿਹਲੇ ਹੋ ਕੇ ਬਣਾਵਾਂਗੇ। ਚਲੋ ਬਣਾਵਾਂਗੇ, ਫਿਰ ਹੀ ਪਤਾ ਲੱਗੇਗਾ ਜੀ। ਹੁਣ ਬਣਾ ਲਈਏ ਪਹਿਲੇ ਰੋਟੀ। ਬਈ ਬੱਚੇ ਤੇ ਖਾ ਕੇ ਰੋਟੀ ਹੋ ਗਏ ਨੇ ਵਿਹਲੇ। ਵਿਹਲੇ ਹੋ ਗਏ ਨਾ ਰੋਟੀ ਖਾ ਕੇ? ਰੋਟੀ ਖਾ ਕੇ ਵਿਹਲੇ ਹੋ ਗਏ ਨੇ ਇਹ ਤਿੰਨੇ ਜਣੇ। ਠੀਕ ਹੈ, ਦੋ ਜਣੇ ਟੀਵੀ ਵੇਖ ਰਹੇ ਆ, ਇੱਕ ਜਣਾ ਦੇਖ ਰਿਹਾ ਫੋਨ। ਤੇ ਹੁਣ ਮੈਂ ਤੇ ਮੇਰੇ ਸਰਦਾਰ ਜੀ ਰਹਿ ਗਏ ਨੇ। ਤੇ ਸਰਦਾਰ ਜੀ ਕਹਿ ਰਹੇ ਹੈ ਕਿ ਮੈਂ ਤੇ ਰੋਟੀ ਨਹੀਂ ਖਾਣੀ ਪਨੀਰ ਦੀ ਸਬਜ਼ੀ ਨਾਲ, ਤੇ ਹੁਣ ਤੂੰ ਬਣਾ ਤੜਕੇ ਵਾਲੇ ਚਾਵਲ। ਤੇ ਬਸ ਹੁਣ ਜੋ ਕਹਿਣਗੇ ਕਰਨਾ ਪੈਣਾ। ਰੋਟੀ ਨਹੀਂ ਖਾਣੀ ਉਹਨਾਂ ਨੇ, ਇਸੇ ਕਰਕੇ ਹੁਣ ਤੜਕੇ ਵਾਲੇ ਚਾਵਲ ਬਣ ਰਹੇ ਨੇ ਸਰਦਾਰ ਜੀ ਵਾਸਤੇ। ਉਹ ਖਾਣਗੇ ਤੇ ਮੈਂ ਵੀ ਖਾਊਂਗੀ। ਠੀਕ ਹੈ ਜੀ।
ਬਸ ਤਿਆਰੀ ਹੋ ਰਹੀ ਹੈ ਤੜਕੇ ਵਾਲੇ ਚਾਵਲਾਂ ਦੀ। ਤੜਕੇ ਵਾਲੇ ਚਾਵਲ ਬਣਾ ਕੇ ਖਾ ਲਈਏ, ਉਹਦੇ ਬਾਅਦ ਆਪਾਂ ਬਣਾਵਾਂਗੇ ਚੋਰੀ ਚੋਰੀ ਜੋ ਬਣਾਉਣਾ ਹੈ। ਚੀਜ਼ ਬੜੀ ਜ਼ਰੂਰੀ ਵਿਖਾਉਣ ਜਾ ਰਹੇ ਹਾਂ ਤੁਹਾਨੂੰ। ਉਧਰ ਸਪੀਕਰ ਵੱਜ ਗਿਆ। ਹੈਂ? ਮੈਂ ਤੇ ਜ਼ਰੂਰੀ ਚੀਜ਼ ਵਿਖਾਣੀ ਸੀ। ਕੀ ਹੋ ਗਿਆ ਮੇਰੀ ਧੀ ਨੂੰ? ਨੇਮੋ, ਕਿਹਨੇ ਮਾਰਿਆ? ਹਾਏ, ਪਾਪਾ ਨੇ ਮਾਰਿਆ। ਜੇ ਮੰਮਾ ਮਾਰੇ ਤੇ ਪਾਪਾ ਚੰਗੇ, ਜੇ ਪਾਪਾ ਮਾਰੇ ਤੇ ਮੰਮਾ ਚੰਗੀ, ਹੈ ਨਾ? ਨਾ ਮੇਰੀ ਬਿੱਟੀ, ਮੈਂ ਵੇਖੀ ਪਾਪਾ ਨੂੰ ਡਾਂਟ ਕੇ ਆਣੀ। ਚਲੋ। ਪਾਪਾ, ਮੇਰੀ ਬੇਟੀ ਨੂੰ ਮਾਰਿਆ ਤੁਸੀਂ? ਮਾਰਿਆ ਨਾ? ਸੌਰੀ ਬੋਲੋ ਮੇਰੀ ਬੇਟੀ ਨੂੰ। ਉਹ ਡਰਾ ਹੀ ਦਿੱਤਾ। ਤੂੰ ਚੁੱਪ ਕਰ ਮੇਰਾ ਪੁੱਤ। ਆਜੀ, ਕਿੱਥੇ ਰਹਿ ਗਏ ਭਾਈ? ਆ ਗਏ, ਆ ਗਏ, ਅੱਜ ਵੀ, ਅੱਜ ਵੀ। ਮੇਰੀ ਪਿਆਰੀ ਜੀ। ਚਲੋ ਇੱਥੇ ਬੈਠੋ, ਮੈਂ ਫੋਨ ਦਵਾਂ। ਕਾਕਾ ਵੇਖੋ, ਉਹ ਪਿਆ। ਓ ਰੋਮਾ ਦੇ ਨਾ ਵੇਖੋ। ਹਾਂਜੀ, ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣ ਜਾ ਰਹੀ ਹਾਂ। ਕਾਪੀਆਂ ਹੀ ਬੰਦ ਹੋ ਜਾਂਦੀਆਂ ਮੈਨੂੰ ਵੇਖ ਕੇ। ਹਾਂਜੀ, ਦੱਸੋ ਜੀ ਮੈਨੂੰ ਵੀ।
ਕੁਛ ਨਹੀਂ ਜੀ।
ਪਲੀਜ਼ ਮੇਰਾ ਵੀ ਸ਼ੈਡਿਊਲ ਬਣਾ ਦਿਓ ਕਿ ਮੈਂ ਕਿੱਦਾਂ ਤਰੀਕੇ ਨਾਲ ਸਵੇਰ ਤੋਂ ਸ਼ਾਮ ਤੱਕ ਉੱਠ ਕੇ ਕੰਮ ਕੁਮ ਕਰਿਆ ਕਰਾਂ।
ਦੇਖ ਲਓ ਜੀ।
ਮੇਰਾ ਵੀ ਟਾਈਮ ਟੇਬਲ ਬਣਾ ਦਿਓ।
ਆ ਦੇਖ ਲਓ ਜੀ।
ਆ ਮੈਡਮ ਜੀ, ਜਿਨ੍ਹਾਂ ਨੂੰ ਆਪਦਾ ਸ਼ੈਡਿਊਲ ਨਹੀਂ ਪਤਾ ਕਿ ਮੈਂ ਦਿਨ ਤੋਂ ਰਾਤ ਕਿਵੇਂ ਕਿਵੇਂ ਕੀ ਕਰਨਾ।
ਮੈਨੂੰ ਮੇਰੇ ਤੋਂ ਵਿਖਾ ਲੈਣ ਦੋ।
ਵੀਰ ਦਾ ਸ਼ੈਡਿਊਲ ਬਣਾ ਕੇ ਦਿੰਦੀ ਪਈ ਹੈ ਕਿ ਵੀਰ, ਤੂੰ ਐਵੇਂ ਇੱਧਰ ਇਸ ਟਾਈਮ ਆ ਖਾਇਆ ਪੀਆ ਕਰ, ਇਸ ਟਾਈਮ ਪੜ੍ਹਿਆ ਕਰ, ਇਸ ਟਾਈਮ ਤਿਆਰ ਹੋਇਆ ਕਰ।
ਪੜ੍ਹੋ ਤਾਂ ਸਹੀ ਮੇਰਾ।
ਕਿੱਡੇ ਹੈਗੀ ਮੈਡਮ।
ਵੇਖੋ ਸਹੀ।
ਆਪਦਾ ਪਤਾ ਹੀ ਤੈਨੂੰ ਸ਼ੈਡਿਊਲ। ਸਿਆਣੇ।
ਪੜ੍ਹ ਤਾਂ ਲਓ ਸ਼ੈਡਿਊਲ।
ਛੋਟਿਆਂ ਨੂੰ ਸਮਝਾਉਣਾ ਤੇ ਆਪ ਉਹ ਕੰਮ ਕਰਨੇ ਜਿਹੜੇ ਨਹੀਂ ਕਰਨੇ।
ਸ਼ੈਡਿਊਲ।
ਬਈ ਤੁਸੀਂ ਪੜ੍ਹ ਲੈਣਾ ਸ਼ੈਡਿਊਲ, ਮੈਂ ਤੁਹਾਨੂੰ ਸੈਂਡ ਕਰ ਦਿੰਨੀ ਆ। ਪੁੱਠਾ ਨਜ਼ਰ ਆ ਰਿਹਾ ਯਾਰ ਇਹਦੇ। ਸ਼ੈਡਿਊਲ ਤੁਸੀਂ ਪੜ੍ਹ ਲੈਣਾ ਰੇ ਏਕਮ ਦਾ। ਇਹ ਏਕਮ ਵਾਸਤੇ ਕਿ ਵੀਰ ਵਾਸਤੇ ਹੈ? ਵੀਰ ਵਾਸਤੇ। ਤੇ ਤੇਰਾ ਕਿੱਥੇ ਈ? ਹੈਂ? ਇਹ ਤੇ ਰਹਿਣੇ ਦੇ ਇਹਨੂੰ। ਹੁਣ ਬਈ ਕਰਿਓਨ ਨਹੀਂ ਤੋੜਨੇ ਵੀਰੂ। ਪੁੱਤ, ਪਲੀਜ਼ ਬੰਦ ਕਰਕੇ ਰੱਖ ਦੇ, ਮੈਂ ਨਹੀਂ ਦਵਾਣੇ ਦਵਾਣੇ। ਲੋ ਜੀ, ਰੋਟੀ ਪਾਣੀ ਖਾ ਕੇ ਹੋ ਗਏ ਆ ਉਸ ਕੰਮ ਨੂੰ ਤਿਆਰ ਕਿ ਜਿਹੜਾ ਅਸੀਂ ਕਰਨਾ ਸੀ ਸਭ ਤੋਂ ਲਾਸਟ 'ਚ। ਕੋਈ ਜ਼ਰੂਰੀ ਚੀਜ਼ ਬਣਾ ਰਹੇ ਹਾਂ ਜਿਹਦਾ ਬਣਨਾ ਬੜਾ ਜ਼ਰੂਰੀ ਹੈ। ਤੇਲ ਨੂੰ ਰੱਖ ਦਿੱਤਾ ਹੈ, ਸਰੋਂ ਦੇ ਤੇਲ ਨੂੰ ਗਰਮ ਹੋਣ ਵਾਸਤੇ।
ਕਿਹੜਾ ਮਸਾਲਾ ਪੀਹਣਾ?
ਹੁਣੇ ਭੁੰਨਾਂਗੇ ਤੇ ਫੇਰ ਹੀ ਤੁਸੀਂ ਉਹ ਕਰ। ਇੱਥੇ ਮਸਾਲਾ ਭੁੰਨਦੇ ਆਂ। ਆਹ ਹੈ ਜੀ ਮਸਾਲੇ, ਜੀਰਾ, ਅਜਵੈਨ, ਸੌਂਫ, ਕਾਲੀ ਮਿਰਚ। ਠੀਕ ਹੈ ਜੀ।
ਕੱਲ੍ਹ ਰਾਤ ਨੂੰ ਅਸੀਂ ਬਣਾਵਾਂਗੇ ਪਨੀਰੀ।
ਹੈਂ? ਸੱਚੀ ਸਾਰਿਆਂ ਨੇ ਮੈਨੂੰ ਨਾ ਹੋਟਲ ਵਾਲੀ ਸਮਝਿਆ ਹੋਇਆ ਏ। ਮਸਾਲੇ ਭੁੰਨ ਰਹੇ ਆ ਇੱਧਰ ਤੇ ਇੱਧਰ ਸਰੋਂ ਦਾ ਤੇਲ ਗਰਮ ਹੋ ਰਿਹਾ ਹੈ। ਮੇਰੇ ਸਰਦਾਰ ਜੀ ਫੱਬ ਕੇ ਬਹਿ ਗਏ ਨੇ ਕੋਲ। ਕੰਮ ਕਰਾਣ ਨਾ ਕਰਾਣ, ਆਰਾਮ ਨਾਲ ਮੇਰੇ ਕੋਲ ਬਹਿ ਜਾਂਦੇ। ਟਾਈਮ ਪਾਸ ਹੋ ਜਾਂਦਾ ਨਾਲੇ। ਕੱਲੇ ਕੱਲੇ ਕੰਮ ਕਰਨ ਨੂੰ ਜੀ ਨਹੀਂ ਕਰਦਾ। ਨਾਲੇ ਗੱਲਾਂ ਹੋ ਜਾਂਦੀਆਂ, ਨਾਲੇ ਕੰਮ ਹੋ ਜਾਂਦਾ।
ਆਪਾਂ ਸਿਸਟਮ ਨਾ ਇੱਕ ਲਾਈਏ।
ਲੋ ਜੀ, ਚੰਗੀ ਤਰ੍ਹਾਂ ਤੇਲ ਹੋ ਗਿਆ ਗਰਮ ਤੇ ਇਹਦੇ ਵਿੱਚ ਪਾਣ ਲੱਗੇ ਹਾਂ ਅਸੀਂ ਆਂਵਲੇ। ਇਹ ਸੀ ਸਾਡੀ ਜ਼ਰੂਰੀ ਚੀਜ਼ ਜਿਹੜੀ ਅਸੀਂ ਅੱਜ ਬਣਾਉਣ ਜਾ ਰਹੇ ਹਾਂ, ਆਂਵਲਿਆਂ ਦਾ ਅਚਾਰ। ਤੇ ਇੱਥੇ ਮਸਾਲੇ ਆਪਣੇ ਭੁੰਨ ਚੁੱਕੇ ਸੀ, ਸਾੜਨੇ ਸੀਗੇ ਨਹੀਂ, ਹਲਕੇ ਫੁਲਕੇ ਭੁੰਨਣੇ ਸੀ, ਆਪਾਂ ਭੁੰਨ ਲਏ ਨੇ। ਠੀਕ ਹੈ ਜੀ। ਤੇ ਹੁਣ ਮੈਂ ਆਂਵਲੇ ਪਾਣ ਜਾ ਰਹੀ ਹਾਂ। ਥੋੜਾ ਰਿਸਕੀ ਕੰਮ ਹੈ, ਧਿਆਨ ਨਾਲ ਭੁੰਨਣੇ ਪੈਣੇ ਆ ਆਂਵਲੇ ਵੀ, ਕਿ ਸੜ ਵੀ ਨਾ ਜਾਣ। ਠੀਕ ਹੈ ਜੀ। ਗੈਸ ਨੂੰ ਘੱਟ ਕਰ ਲਿਆ ਜੇ, ਸਾੜ ਨਾ ਲਿਆ ਜੇ, ਨਾ ਆਪਣੇ ਆਪ ਨੂੰ ਤੇ ਨਾ ਆਂਵਲਿਆਂ ਨੂੰ। ਕੱਲੇ ਭੁੰਨਣੇ ਐ ਇਹਨਾਂ ਨੂੰ ਬਦਲ ਬਦਲ ਕੇ, ਪਲਟ ਪਲਟ ਕੇ, ਹਿਲਾ ਹਿਲਾ ਕੇ। ਠੀਕ ਹੈ ਜੀ। ਲੋ ਜੀ, ਆਂਵਲੇ ਪੈ ਗਏ ਨੇ ਤੇਲ 'ਚ, ਗਰਮਾ ਗਰਮ 'ਚ। ਠੀਕ ਹੈ, ਤੇਲ ਚੰਗੀ ਤਰ੍ਹਾਂ ਹੋ ਚੁੱਕਿਆ ਸੀ ਗਰਮ ਤੇ ਮੈਂ ਕਰਤੀ ਇੱਕ ਵਾਰੀ ਗੈਸ ਬੰਦ। ਆ ਵੇਖ ਲਓ ਜੀ, ਠੀਕ ਹੈ।
ਪੀਹ ਕੇ ਲਿਆਵਾਂ?
ਹਾਂ, ਤੁਸੀਂ ਪੀਸ ਕੇ ਲਿਆ ਦਿਓ ਯਾਰ। ਨਹੀਂ ਨਹੀਂ, ਇਹ ਨਹੀਂ, ਇਹ ਤੇ ਦੁਬਾਰਾ ਦੁਬਾਰਾ ਭੁੰਨਣਾ, ਇਹਨਾਂ ਨੂੰ ਅਲੱਗ ਤੋਂ ਭੁੰਨਣਾ ਹੈ ਯਾਰ, ਕਿਉਂਕਿ ਇਹਨਾਂ ਨੂੰ ਪੀਸਣਾ ਨਹੀਂ ਹੈ ਨਾ। ਇਹ ਐਵੇਂ ਹੀ ਪਾਵਾਂਗੇ ਆਪਾਂ ਭੁੰਨ ਕੇ ਸਿਰਫ। ਹੁਣ ਮੈਂ ਇੱਕ ਵਾਰੀ ਫਿਰ ਗੈਸ ਜਗਾ ਰਹੀ ਹਾਂ, ਬਿਲਕੁਲ ਲੋ ਫਲੇਮ ਤੇ। ਯਾਰ, ਆਹ ਕੜਾਹੀ ਥੋੜਾ ਇੱਧਰ ਨੂੰ ਕਰ ਦਿਓ, ਕਿਉਂਕਿ ਆਹ ਗੈਸ ਫੁੱਲ ਹਾਈ ਤੇ ਚੱਲਦੀ ਹੈ। ਐਸ ਤੇ ਰੱਖੋ ਯਾਰ ਇਹਨੂੰ। ਠੀਕ ਹੈ, ਚੱਕੋ। ਇਹ ਨਾ ਹਾਈ ਤੇ ਚੱਲ ਰਹੀ ਹੈ ਨਾ, ਗੈਸ ਘੱਟ ਹੀ ਨਹੀਂ ਹੈਗੀ, ਕਿਉਂਕਿ ਘੱਟ ਤੇ ਪੱਕਣਗੇ ਤੇ ਛੇਤੀ ਬਣ ਜਾਣਗੇ, ਕੱਚੇ ਨਹੀਂ ਨਾ ਰਹਿਣੇ ਚਾਹੀਦੇ। ਚਲੋ, ਇੱਧਰ ਠੀਕ ਹੈ, ਘੱਟ ਗੈਸ ਤੇ ਬਣਾਈ ਰੱਖਾਂਗੇ, ਗੈਸ ਬੰਦ ਕਰਨ ਦੀ ਲੋੜ ਨਹੀਂ ਪੈਣੀ ਆਪਾਂ ਨੂੰ।
ਕੰਮ ਕੋਈ ਔਖਾ ਨਹੀਂ ਹੈ ਆਂਵਲਿਆਂ ਦਾ ਅਚਾਰ ਬਣਾਉਣ ਦਾ, ਨਾ ਖਾਣਾ ਔਖਾ ਹੈ ਤੇ ਨਾ ਬਣਾਉਣਾ ਔਖਾ ਹੈ। ਕਿਸੇ ਦੀ ਮਿੰਨਤ ਕਰਨ ਨਾਲੋਂ ਚੰਗਾ ਆਪ ਹੀ ਥੋੜ੍ਹਾ ਬਹੁਤਾ ਸਿੱਖ ਲਓ ਤੇ ਆਪ ਹੀ ਆਪਦੇ ਕੰਮ ਕਰ ਲਿਆ ਕਰੋ। ਐਵੇਂ ਕਿਸੇ ਨੂੰ ਕਹਿਣਾ ਬਈ ਸਾਨੂੰ ਅਚਾਰ ਪਾ ਕੇ ਦੇ, ਅਸੀਂ ਵੀ ਕੋਈ ਸਿੱਖੇ ਹੋਏ ਨਹੀਂ ਹੈਗੇ ਆ, ਮੈਨੂੰ ਵੀ ਕੋਈ ਸਿਖਾਇਆ ਹੋਇਆ ਨਹੀਂ ਹੈ ਤੇ ਨਾ ਮੈਂ ਸਿੱਖਿਆ ਹੈ। ਠੀਕ ਹੈ ਜੀ, ਵੀਡੀਓ ਵਗੈਰਾ ਕਿਸੇ ਦੀ ਵੇਖ ਲਈਦੀ ਹੈ ਚੰਗੀ ਤਰ੍ਹਾਂ ਤੇ ਫਿਰ ਉਸ ਨੂੰ ਟਰਾਈ ਕਰੀਦਾ। ਤੇ ਉਹ ਬਾਬਾ ਜੀ ਦੀ ਕਿਰਪਾ ਹੈ ਕਿ ਪਹਿਲੇ ਟਰਾਈ 'ਚ ਆਪਾਂ ਫਸਟ ਹੀ ਆਈਦਾ। ਬਾਬੇ ਨੇ ਕਦੀ ਫੇਲ ਨਹੀਂ ਹੋਣ ਦਿੱਤਾ। ਲਓ ਜੀ, ਮਸਾਲਾ ਵੀ ਆਪਣਾ ਪੀਸਿਆ ਗਿਆ ਜਿਹੜਾ ਭੁੰਨਿਆ ਸੀ। ਠੀਕ ਹੈ, ਉਹ ਦਰਦਰਾ ਜਿਹਾ ਪੀਸਣਾ ਹੈ, ਬਿਲਕੁਲ ਪਾਊਡਰ ਬਣਾਉਣਾ ਨਹੀਂ, ਖਰਦਰਾ ਜਿਹਾ ਰੱਖਣਾ ਹੈ। ਤੇ ਇਹਨਾਂ ਨੂੰ ਸਿਰਫ ਆਪਾਂ ਭੁੰਨਾਂਗੇ ਤੇ ਉਵੇਂ ਅਚਾਰ 'ਚ ਪਾ ਦਾਂਗੇ, ਇਹਨਾਂ ਨੂੰ ਪੀਸਣਾ ਨਹੀਂ ਹੈ। ਲੋ, ਪੈਨ ਆਪਾਂ ਫੇਰ ਰੱਖ ਦਿੰਨੇ ਆ। ਠੀਕ ਹੈ, ਇਹਨਾਂ ਨੂੰ ਪਾ ਕੇ ਹੁਣ ਇਹਨਾਂ ਨੂੰ ਸਿਰਫ ਆਪਾਂ ਭੁੰਨਾਂਗੇ, ਹਲਕਾ ਫੁਲਕਾ, ਸਾੜਨਾ ਇਹਨਾਂ ਨੂੰ ਵੀ ਨਹੀਂ ਹੈ। ਜਿਹੜੀ ਚੀਜ਼ ਕਾਲੀ ਉਹਨੇ ਤੇ ਦਿਸਣਾ ਹੀ ਨਹੀਂ ਸੜੀ ਕੀ ਹੈ। ਜਿਹੜੀ ਯੈਲੋ ਕਲਰ ਦੀ ਮੇਥੀ ਹੈ ਉਹ ਤੇ ਦਿਸੂਗੀ ਨਾ ਕਾਲੀ ਹੋ ਗਈ, ਲੇਕਿਨ ਆਪਾਂ ਕਾਲਾ ਨਹੀਂ ਕਰਨਾ ਉਹਨੂੰ, ਭੁੰਨਾਂਗੇ। ਹਾਂ ਬੇਟੀਏ, ਵਿੱਚ ਨਿਆਣੇ ਆ ਗਏ ਐ।
ਮੰਮਾ ਕਰ ਲਈ।
ਪਾਪਾ ਐਕਸਰਸਾਈਜ਼ ਕਰਨ ਚੱਲੀਏ, ਕਿਉਂਕਿ ਉਹਨਾਂ ਨੇ ਰੋਟੀ ਖਾ ਲਈ, ਇਹਨਾਂ ਦਾ ਰੋਜ਼ ਦਾ ਕੰਮ ਹੈ। ਡੈਡੀ ਆਪਦੇ ਨਾਲ ਬਾਹਰ ਸਟੈਂਡ ਤੇ ਪਾਰਕ ਬਣਿਆ ਹੋਇਆ ਹੈ, ਠੀਕ ਹੈ, ਉੱਥੇ ਰੋਜ਼ ਜਾਂਦੇ ਹੁੰਦੇ ਆ ਘੁੰਮਣ ਫਿਰਨ।
ਓਏ ਚੱਲਿਆ।
ਅੱਜ ਸਾਡਾ ਅਚਾਰ ਬਣ ਰਿਹਾ ਹੈ ਤੇ ਕੰਮ ਲੇਟ ਹੋ ਗਿਆ।
ਉਹ ਕੰਮ ਕਰਦੇ ਪਏ ਆ।
ਕਿੱਥੇ ਜਾਏਂਗੀ ਤੂੰ?
ਹਾਂ, ਦੁਨੀਆ ਤੇ।
ਉਹ ਝੂਲਿਆਂ ਤੇ।
8 ਵੱਜ ਗਏ ਯਾਰ।
ਯਾਰ, 8 ਵਜੇ ਥੋੜੀ ਜਾਈਦਾ ਪੁੱਤ, ਹੁਣ 8 ਵੱਜ ਗਏ, 8।
ਤਾਂ ਬੂਟ ਪਾਓ ਪਹਿਲੇ।
ਨਹੀਂ ਸੋਹਣੀਏ, ਹੁਣ ਤੁਸੀਂ ਮੈਨੂੰ ਇਕੱਲੇ ਛੱਡ ਕੇ ਚਲੇ ਜਾਓਗੇ? ਸਾਰੇ ਕੰਮ ਇਕੱਲੇ ਕਰੂੰਗੀ ਮੈਂ? ਕੋਈ ਨਹੀਂ, ਮੈਨੂੰ ਬਾਹਰ ਕਰਦਾ, ਮੈਨੂੰ ਚਾਰ ਹੀ ਬਾਹਰ ਨਹੀਂ ਕਰਦੇ ਤੁਸੀਂ। ਰਹਿਣ ਦੋ, ਅੱਜ ਕੈਂਸਲ ਕਰ ਦੋ, ਅੱਜ ਨਹੀਂ।
ਮੈਂ ਜਾਊਂਗਾ ਅੱਜ, ਅੱਜ ਜਾਊਂਗਾ।
ਬੜੇ ਗੰਦੇ ਬੱਚੇ ਤੁਸੀਂ। ਲਓ ਜੀ, ਭੁੰਨਿਆ ਗਿਆ। ਠੀਕ ਹੈ ਜੀ, ਬਸ ਇਹਨੂੰ ਐਵੇਂ ਠੰਡਾ ਕਰ ਲੈਣਾ। ਪਲੇਟ 'ਚ ਕੱਢ ਦਿੰਨੇ ਆ।
ਚਲੋ ਪਾਪਾ।
ਯਾਰ ਰਾਤ ਗਹਿਰੀ ਹੈ।
ਠੀਕ ਹੈ ਜੀ, ਬਸ ਇਹਨੂੰ ਐਵੇਂ ਪਾ ਦਾਂਗੇ ਅਚਾਰ ਦੇ ਵਿੱਚ। ਤੇ ਆਵਲੇ ਆਪਣੇ ਜਿਹੜੇ ਉਹ ਵੀ ਭੁੰਨੇ ਜਾ ਰਹੇ ਆ। ਬੜੇ ਜਿੱਦੀ ਬੱਚੇ ਯਾਰ, ਇਸ ਟਾਈਮ ਕਿਉਂ ਲੈ ਕੇ ਜਾ ਰਹੇ ਹੋ? ਤੁਸੀਂ ਵੀ ਤਿਆਰ ਹੋ ਜਾਂਦੇ ਹੋ ਬੜੀ ਛੇਤੀ।
ਚਲੋ।
ਮੈਂ 2 ਮਿੰਟ।
ਤੁਹਾਡੀ ਗੱਲਾਂ ਸਾਰੀਆਂ ਮੰਨਦੇ ਪਾਪਾ, ਮੇਰੀ ਇੱਕ ਨਹੀਂ ਮੰਨਦੇ।
ਯਾਰ, ਉੱਥੇ ਨਾ ਪਤਾ ਕੀ, ਉਹ ਆਏ ਨੇ ਜਵਾਕ ਜੇ, ਇਹ ਫਿਰ ਇੱਥੇ ਲੜਦੇ।
ਤੁਹਾਨੂੰ ਤੇ ਇਹ ਕਹਿ ਰਹੀ ਹਾਂ, ਰਹਿਣ ਦਿਓ। ਤੁਸੀਂ ਮੇਰਾ ਅਚਾਰ ਨਾ ਸਾੜ ਦੇਣਾ ਇਹਨਾਂ ਕੰਮਾਂ 'ਚ।
ਆ ਜਾ। ਲਾ ਓਏ।
ਹੁਣੇ ਨਹੀਂ ਬਣੇ ਬਾਈ, ਬਸ ਬਣਨ ਵਾਲੇ ਆ। ਹੋਰ ਕੋਈ 2-3 ਮਿੰਟ ਲੱਗਣੇ ਆ ਤੇ ਬਣ ਜਾਣੇ। ਬੜੀ ਛੇਤੀ ਬਣ ਜਾਂਦਾ ਆਂਵਲਿਆਂ ਦਾ ਅਚਾਰ, ਕੋਈ ਟਾਈਮ ਜ਼ਿਆਦਾ ਨਹੀਂ ਲੱਗਦਾ। ਝੂਲਿਆਂ ਤੇ, ਝੂਲਿਆਂ ਤੇ।
ਹਾਂ।
ਗਏ, ਵੇਖਿਆ ਈ?
ਕੀ ਕਰਦੀ?
ਵੀਰ, ਤੂੰ ਰਹਿ ਗਿਆ ਅੰਦਰ। ਲੋ ਜੀ, ਆਂਵਲੇ ਜਿਹੜੇ ਸੀਗੇ ਉਹ ਆਪਣੇ ਬਣ ਚੁੱਕੇ ਨੇ ਤੇ ਮੈਂ ਤੁਹਾਨੂੰ ਵਿਖਾ ਦਿੰਨੀ ਹਾਂ ਕਿਸੇ ਨੂੰ ਮਾੜਾ ਜਿਹਾ ਤੋੜ ਕੇ। ਆਹ ਲੋ ਜੀ, ਠੀਕ ਹੈ, ਆ ਵੇਖ ਲਓ, ਬਣ ਗਏ ਆਂਵਲੇ। ਹੁਣ ਆਪਾਂ ਕਰਨ ਲੱਗੇ ਹਾਂ ਗੈਸ ਨੂੰ ਬੰਦ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ। ਠੀਕ ਹੈ ਜੀ, ਆਹ ਮਸਾਲੇ ਪਏ ਆ, ਲੇਕਿਨ ਇਹ ਤੋਂ ਪਹਿਲਾਂ ਆਪਾਂ ਪਾਣੇ ਹੈ ਦੂਜੇ ਘਰੇਲੂ ਘਰ ਵਾਲੇ ਮਸਾਲੇ। ਲੋ ਜੀ, ਵੇਖ ਲਓ ਆਪਣੇ ਖੂਫੀਆ ਤੇ ਜ਼ਰੂਰੀ ਮਸਾਲੇ: ਨਮਕ, ਲਾਲ ਮਿਰਚ, ਤੇ ਜਿਹੜੀ ਲਾਲ ਮਿਰਚ ਮੈਂ ਲਿੱਤੀ, ਉਹ ਲਿੱਤੀ ਹੈ ਦੇਗੀ ਮਿਰਚ, ਠੀਕ ਹੈ ਜੀ, ਤੇ ਕਾਲੀ ਮਿਰਚ, ਹਲਦੀ, ਪੀਸਿਆ ਹੋਇਆ ਧਨੀਆ ਤੇ ਗਰਮ ਮਸਾਲਾ। ਠੀਕ ਹੈ ਜੀ, ਗਰਮ ਮਸਾਲਾ ਮੈਂ ਕੁਛ ਚੁਟਕੀ ਭਰ ਲਿੱਤਾ ਹੈ। ਠੀਕ ਹੈ ਜੀ, ਇਹ ਸੀਗੇ ਸਾਡੇ ਜ਼ਰੂਰੀ ਮਸਾਲੇ ਜੋ ਘਰੇ ਆਮ ਹੁੰਦੇ ਹੈ, ਕਿਤੋਂ ਜ਼ਰੂਰੀ ਖੇਚਲ ਕਰਨ ਦੀ ਲੋੜ ਨਹੀਂ ਖਰੀਦਣ ਦੀ। ਜੇ ਦੇਗੀ ਮਿਰਚ ਤੁਹਾਡੇ ਘਰੇ ਨਹੀਂ ਹੈ ਤੇ ਜਿਹੜੀ ਆਮ ਤੁਸੀਂ ਘਰੇ ਵਰਤਦੇ ਹੋ, ਤੁਸੀਂ ਯੂਜ਼ ਕਰ ਸਕਦੇ ਹੋ, ਬਟ ਮੇਰੇ ਕੋਲ ਪਈ ਸੀਗੀ, ਇਸ ਕਰਕੇ ਮੈਂ ਇਹ 'ਚ ਪਾ ਰਹੀ ਹਾਂ। ਠੀਕ ਹੈ, ਹੁਣ ਇਹ ਮਸਾਲੇ ਆਪਾਂ ਗਰਮ ਗਰਮ ਇਹਦੇ ਵਿੱਚ ਪਾ ਦੇਣੇ ਆ। ਠੀਕ ਹੈ ਜੀ, ਔਰ ਥੋੜ੍ਹਾ ਜਿਹਾ ਗੈਸ ਨੂੰ ਆਪਾਂ ਜਗਾ ਲੈਣਾ, ਬਿਲਕੁਲ ਘੱਟ ਫਲੇਮ ਤੇ ਹੀ ਰੱਖਣਾ ਹੈ ਗੈਸ ਨੂੰ। ਤੇ ਇਸੇ 'ਚ ਹੀ ਆਪਾਂ ਪਾ ਦਾਂਗੇ ਜਿਹੜੇ ਮਸਾਲੇ ਪੀਸੇ ਸੀਗੇ। ਠੀਕ ਹੈ ਜੀ, ਔਰ ਜਿਹੜਾ ਆਪਣਾ ਆਹ ਚੀਜ਼ਾਂ ਸੀਗੀਆਂ। ਲੋ ਜੀ, ਆਪਣਾ ਜੋ ਅਚਾਰ ਹੈ ਉਹ ਪੂਰਾ ਰੈਡੀ ਹੋ ਚੁੱਕਿਆ ਹੈ ਆਂਵਲਿਆਂ ਦਾ। ਠੀਕ ਹੈ। ਬਸ ਐਦਾਂ ਹੀ ਅਚਾਰ ਬਣਾਓ ਆਂਵਲੇ ਦਾ ਘਰੇ, ਤੇ ਸਬਜ਼ੀ ਤੋਂ ਬਿਨਾਂ ਅਚਾਰ ਨਾਲ ਤੁਸੀਂ ਰੋਟੀ ਖਾਓ। ਜੇ ਬਣਿਆ ਏ ਆਂਵਲਿਆਂ ਦਾ ਅਚਾਰ ਤੇ ਸਬਜ਼ੀ ਦੀ ਕੀ ਲੋੜ ਸਾਨੂੰ।
ਠੀਕ ਹੈ ਜੀ, ਬਣ ਗਿਆ ਬਈ ਆਵਲਿਆਂ ਦਾ ਅਚਾਰ। ਮੈਂ ਥੋੜ੍ਹਾ ਜਿਹਾ ਤੇਲ ਵੱਧ ਰੱਖਿਆ ਹੈ, ਕਿਉਂਕਿ ਕੱਲ੍ਹ ਇਹਦੇ ਵਿੱਚ ਮੈਂ ਆਵਲੇ ਹੋਰ ਪਾ ਦੇਣੇ ਆ। ਮੇਰੇ ਕੋਲ ਆਵਲੇ ਪਏ ਸੀ 3 ਦਿਨਾਂ ਤੋਂ। ਮੈਂ ਰੋਜ਼ ਸੋਚ ਰਹੀ ਸੀ ਅੱਜ ਆਵਲੇ ਦਾ ਅਚਾਰ ਪਾਵਾਂ, ਅੱਜ ਆਵਲੇ ਦਾ ਅਚਾਰ ਪਾਵਾਂ, ਬਟ ਰਹਿ ਗਈ। ਹਾਂ, ਉਹ ਗਏ। ਤੇ ਇਸੇ ਕਰਕੇ ਸਰਦਾਰ ਜੀ ਕਹਿੰਦੇ ਕਿ ਇਸੇ ਮਸਾਲਿਆਂ 'ਚ ਆਵਲੇ ਆਪਾਂ ਹੋਰ ਪਾ ਦਾਂਗੇ ਥੋੜ੍ਹੇ ਜਿਹੇ ਭੁੰਨ ਕੇ। ਇਸ ਕਰਕੇ ਮੈਂ ਤੇਲ ਵੱਧ ਰੱਖਿਆ ਹੈ ਤੇ ਨਾਲੇ ਤੇਲ ਦੀ ਲੋੜ ਅਚਾਰ ਨੂੰ ਬੇਹੱਦ ਜ਼ਰੂਰੀ ਹੁੰਦੀ ਹੈ। ਠੀਕ ਹੈ, ਇਸੇ ਕਰਕੇ ਆਪਦਾ ਅਚਾਰ ਪਾਣਾ ਹੈ ਤੇ ਚੀਜ਼ਾਂ ਹਿਸਾਬ ਨਾਲ ਜ਼ਰੂਰ ਪਾਣਾ, ਅਚਾਰ ਵਧੀਆ ਬਣ ਜੇ। ਜੇ ਲੋੜ ਤੇਲ ਦੀ ਹੋਰ ਪਏ ਤੇ ਹੋਰ ਗਰਮ ਕਰਕੇ ਹੀ ਪਾਇਆ ਜੇ, ਠੰਡਾ ਠੰਡਾ ਕੱਚਾ ਤੇਲ ਨਾ ਪਾਇਆ ਜੇ ਅਚਾਰ 'ਚ, ਨਹੀਂ ਤੇ ਤੁਹਾਡਾ ਅਚਾਰ ਜਿਹੜਾ ਹੈ ਉਹ ਖਰਾਬ ਹੋ ਜਾਏਗਾ। ਇਸ ਕਰਕੇ ਚੰਗੀ ਤਰ੍ਹਾਂ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਪਕਾ ਕੇ, ਠੰਡਾ ਕਰਕੇ, ਜਾਂ ਹੁਣ ਤੇ ਠੰਡਾ ਕਰਕੇ ਹੀ ਪਾਉਂਗੀ, ਅਗਲੀ ਵਾਰੀ ਜਦੋਂ ਹੁਣ ਕੱਲ੍ਹ ਅਸੀਂ ਅਚਾਰ ਇਹਦੇ ਵਿੱਚ ਆਵਲੇ ਪਾਣੇ ਆ। ਠੀਕ ਹੈ ਜੀ, ਮੈਨੂੰ ਤਾਂ ਵੈਸੇ ਲੋੜ ਹੀ ਨਹੀਂ ਪੈਣੀ ਕਿਉਂਕਿ ਤੇਲ ਵਾਹਵਾ ਜ਼ਿਆਦਾ ਕਾਫੀ ਹੈ, ਜ਼ਰੂਰਤ ਹੀ ਨਹੀਂ ਹੈਗੀ ਮੈਨੂੰ ਤੇ। ਬਸ ਅਚਾਰ ਆਪਣਾ ਰੈਡੀ ਹੈ। ਠੀਕ ਹੈ ਜੀ, ਰੈਸਿਪੀ ਪਸੰਦ ਆ ਗਈ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਜੇ। ਠੀਕ ਹੈ ਜੀ, ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਜੇ। ਜੇ ਸਾਡੀ ਵੀਡੀਓਜ਼ ਪਸੰਦ ਆ ਜਾਣ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਜੇ ਕਿ ਹੋਰ ਵੀ ਲੋਕ ਸਾਨੂੰ ਪਸੰਦ ਕਰਨ ਸਾਡੀ ਵੀਡੀਓਜ਼ ਨੂੰ ਵੀ। ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਫੋਲੋ ਵੀ ਕਰੋ ਔਰ ਸਾਨੂੰ ਵੱਧ ਤੋਂ ਵੱਧ ਪਿਆਰ ਔਰ ਸਪੋਰਟ ਦੀ ਲੋੜ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓਜ਼ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।